ਇਸ ਸਮੇਂ ਦੀ ਵੱਡੀ ਤੇ ਅਹਿਮ ਖਬਰ ਆ ਰਹੀ ਹੈ taran tarn ਤੋਂ। taran tarn ਦੇ ਟਾਂਗ ਛਤਰੀ ਮੁਹੱਲੇ ਵਿਖੇ ਇੱਕ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਮਿਲੀ ਜਾਣਕਾਰੀ ਅਨੁਸਾਰ ਨੌਜਵਾਨ ਸ਼ਾਮ ਸਮੇਂ ਬਾਜ਼ਾਰ ਵਿੱਚ ਟਹਿਲ ਰਿਹਾ ਸੀ ਤੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਚਾਰ ਤੋਂ ਛੇ ਦੇ ਕਰੀਬ ਦੱਸਿਆ ਜਾ ਰਿਹਾ ਹੈ ਨੌਜਵਾਨ ਪਛਾਤੇ, ਉਹਨਾਂ ਵੱਲੋਂ ਉੱਪਰ ਫਾਇਰਿੰਗ ਕਰ ਦਿੱਤੀ ਗਈ। ਕਈ ਗੋਲੀਆਂ ਛਾਤੀ ਵਿੱਚ ਲੱਗੀਆਂ। ਉਸ ਨੂੰ ਤੁਰੰਤ ਹਸਪਤਾਲ ਲਿਜਾ ਰਹੇ ਸਨ ਅੰਮ੍ਰਿਤਸਰ, ਰਸਤੇ ਵਿੱਚ ਉਸ ਦੀ ਮੌਤ ਹੋ ਗਈ। ਕੀ ਇਹ ਸਾਰਾ ਮਾਮਲਾ ਕੀ ਹੈ, ਕਹਿ ਰਹੇ ਰਿਸ਼ਤੇਦਾਰ ਤੋਂ ਸੁਣਾਉਂਦੇ ਹਾਂ।
ਪੁਲਿਸ ਨੇ ਆਪਣੀ ਹੈ, ਪੁਲਿਸ ਸਾਡਾ ਇਨਸਾਫ ਦਿਵਾਊਗੀ, ਸਾਨੂੰ ਪਤਾ ਵਾ।
ਹੂੰ।
ਜੋ ਕਹਿੰਦੇ ਬਣੂਗਾ ਉਹ ਕਾਰਵਾਈ ਬਣਾਂਗੇ।
ਵਿਨੇ ਦੁਕਾਨ ਤੇ ਸੀ ਉਦੋਂ ਕਿ ਘਰ ਆ ਗਿਆ ਸੀ?
ਨਹੀਂ, ਉਹ ਘਰ ਨਹੀਂ, ਉਹ ਦੁ- ਬਾਹਰ ਗਿਆ ਸੀ ਥੋੜਾ ਜਿਹਾ, ਕਹਿੰਦਾ ਮੈਂ ਡੈਡੀ ਹੁਣ ਤੱਕ ਘੁੰਮ ਫਿਰ ਲਵਾਂ।
ਇੱਥੋਂ ਇੰਨਾ ਕੀ ਉਹ ਗੇਟ ਕੇ ਜਿੰਨਾ ਹਟਵਾ ਵਾ ਉਧਰ ਨੂੰ ਗਿਆ।
ਅੱਛਾ।
ਥੋੜਾ ਪੁਲ ਵੱਲ ਨੂੰ ਗਿਆ ਵਾ ਤੇ ਕਿੰਨੇ ਨਾ ਘੰਟੇ ਨੂੰ ਫਿਰ ਸਾਨੂੰ ਵਾਰਦਾਤ ਸੁਣਾਈ ਗਈ।
ਤੇ ਕੀ ਪਤਾ ਲੱਗਾ ਕਿੰਨੇ ਕੁ ਬੰਦੇ ਸੀ?
ਕਹਿੰਦੇ ਚਾਰ ਪੰਜ ਜਣੇ ਬੰਦੇ ਹੈਗੇ ਸੀ, ਕੋਈ ਬੁਲਟ ਤੇ ਆਇਆ, ਕੋਈ ਮੋਟਰਸਾਈਕਲ ਤੇ ਆਏ। ਕਹਿੰਦੇ ਪੁੱਛ ਕੇ ਗਏ ਆ, ਰਾਮੀ ਦੇ ਬਾਰੇ ਪੂਰੀ ਇਤਲਾਹ ਲਈ ਹੈ ਕਹਿੰਦੇ ਸੀਆਈਡੀ ਕਹਿੰਦੇ ਦਿੱਤੀ ਹੈ ਤੇ ਫੇਰ ਕੰਮ ਹੋਇਆ ਵਾ।
ਤੇ ਕਿਸੇ ਨੂੰ ਪਤਾ ਹੋਵੇ ਕੋਈ ਲੱਗਦਾ ਕੋਈ ਗੱਲਬਾਤ?
ਹਾਲ ਦੀ ਘੜੀ ਸਾਨੂੰ ਤੇ ਆ ਕੁਛ ਨਹੀਂ ਪਤਾ ਹੈਗਾ ਜੀ।
ਅੱਛਾ, ਤੁਸੀਂ ਕੀ ਕੰਮ ਕਰਦੇ ਹੋ?
ਮੈਂ ਸਿਵਲ ਹਸਪਤਾਲ ਤੇ ਪੋਸਟਮਾਰਟਮ ਕਰਦਾ, ਮੁਲਾਜ਼ਮ ਇੱਥੇ।
ਤੁਸੀਂ ਕੀ ਮੰਗ ਕਰਦੇ ਹੋ ਨਾ?
ਅਸੀਂ ਇਨਸਾਫ ਮੰਗ ਕਰਦੇ, ਸਾਡੇ ਪੁੱਤ ਦੀ ਜਾਨ ਲਈ ਆ, ਸਾਨੂੰ ਜਾਨ ਦੇ ਵੰਡੇ ਜਾਨ ਚਾਹੀਦੀ ਉਹਨਾਂ ਦੀ।
ਵਿਨੇ ਕੁਮਾਰ ਪੁੱਤਰ ਰਮੇਸ਼ ਕੁਮਾਰ ਹੈ ਤੇ ਇਹਨੂੰ ਗੋਲੀ ਵੱਜੀ ਆ ਤੇ ਇਹ ਇੱਥੇ ਸਿਵਲ ਹਸਪਤਾਲ ਲਿਆਏ ਆ। ਇੱਥੇ ਅਸੀਂ ਵੀ ਆ ਗਏ ਆ। ਹੁਣ ਵੈਰੀਫਾਈ ਕਰਦੇ, ਕੇਸ ਰਜਿਸਟਰ ਕਰਨ ਲੱਗੇ ਆ, ਫਿਰ ਬਾਕੀ ਸਾਰੀ ਵੈਰੀਫਾਈ ਕਰਦੇ ਆ।
ਸਰ, ਕਿੰਨੇ ਕੁ ਬੰਦੇ ਦੱਸੇ ਗਏ ਆ ਜਾਂ ਲਾਗੇ ਸੀ ਲੱਗੇ ਹੋਣ?
ਇਹਨਾਂ ਨੂੰ ਅਜੇ ਪਤਾ ਹੀ ਨਹੀਂ ਕਿਸੇ ਨੂੰ, ਬਾਕੀ ਵੈਰੀਫਾਈ ਕਰਨ ਦੇ ਹੁਣ। ਕੋਈ ਅਨਨੋਨ ਬੰਦੇ ਆਏ ਆ।
ਮੁੰਡਾ ਕੀ ਕੰਮ ਕਰਦਾ ਜੀ ਇਹ?
ਇਹ ਵੀ ਮੁੰਡਾ ਹਜੇ ਇਹਦੇ ਬਾਰੇ ਵੀ ਕੁਝ ਨਹੀਂ ਪਤਾ ਲੱਗਾ ਜੇ ਮੌਕੇ ਤੇ ਆਏ ਆ।
ਔਰ ਸਰ, ਇਹ ਡੈਥ ਹੋ ਗਈ ਔਰ ਇਹਨਾਂ ਨੂੰ ਇੱਥੇ ਪੋਸਟਮਾਰਟਮ ਲੈਣਾ ਸਿਵਲ ਹਸਪਤਾਲ?
ਸਿਵਲ ਹਸਪਤਾਲ ਆਏ ਆ, ਇੱਥੇ ਆਏ ਆ।
ਕੋਈ ਪਤਾ ਲੱਗਾ ਜੀ ਕਿੰਨੇ ਬੰਦੇ ਆ ਕੋਈ ਇਹ ਲੈ ਕੇ ਨਹੀਂ ਹਲੇ?
ਨਹੀਂ ਨਹੀਂ, ਹਜੇ ਨਹੀਂ।